ਭਰਾ ਮਰਨ ਤੋਂ ਬਾਅਦ ਭਾਬੀ ਨੇ ਭਰੀ ਨਾਨਕ ਸ਼ੱਕ, ਧਾਹਾਂ ਮਾਰ ਕੇ ਰੋਣ ਲੱਗੀ ਭੈਣ। ਦੋਸਤੋ, ਅਕਸਰ ਹੀ ਭਰਾ ਆਪਣੀ ਭੈਣ ਦੇ ਬੱਚਿਆਂ ਦੇ ਵਿਆਹ ਵਿੱਚ ਉਹਨਾਂ ਦੀ ਨਾਨਕ ਸ਼ੱਕ ਭਰਦੇ ਨੇ, ਪਰ ਹੁਣ ਇੱਕ ਨਾਨਕ ਸ਼ੱਕ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਔਰਤਾਂ ਸ਼ਗਨ ਕਰ ਰਹੀਆਂ ਨੇ। ਦਰਅਸਲ ਇਹ ਇੱਕ ਵਿਆਹ ਦੇ ਨਾਨਕ ਸ਼ੱਕ ਦੀ ਵੀਡੀਓ ਏ ਅਤੇ ਜਿਸ ਭੈਣ ਦੇ ਬੱਚਿਆਂ ਦਾ ਵਿਆਹ ਹੈ, ਉਸ ਦੇ ਵੱਡੇ ਭਰਾ ਦੀ ਮੌਤ ਹੋ ਚੁੱਕੀ ਸੀ ਅਤੇ ਉਸ ਨੂੰ ਹਰ ਕੋਈ ਰਿਸ਼ਤੇਦਾਰ ਕਹਿ ਰਿਹਾ ਸੀ ਕਿ ਹੁਣ ਤੇਰੇ ਬੱਚਿਆਂ ਦੇ ਵਿਆਹ ਦੀ ਨਾਨਕ ਸ਼ੱਕ ਕੌਣ ਭਰੇਗਾ। ਤਾਂ ਇਹ ਗੱਲ ਜਦੋਂ ਉਸ ਦੀ ਭਾਬੀ ਨੂੰ ਪਤਾ ਲੱਗਦੀ ਹੈ ਤਾਂ ਉਸ ਦੀ ਭਾਬੀ ਨੇ ਭੈਣ ਨੂੰ ਭਰਾ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਅਤੇ ਸਾਰੇ ਰੀਤੀ ਰਿਵਾਜ ਅਤੇ ਨਾਨਕ ਸ਼ੱਕ ਭਰਾ ਬਣ ਕੇ ਭਰੀ। ਇਹ ਦੇਖ ਕੇ ਭੈਣ ਆਪਣੇ ਭਰਾ ਨੂੰ ਯਾਦ ਕਰਕੇ ਬਹੁਤ ਹੀ ਭਾਵੁਕ ਹੋ ਕੇ ਰੋਣ ਲੱਗੀ, ਪਰ ਭਾਬੀ ਨੇ ਉਸ ਨੂੰ ਕਿਹਾ ਕਿ ਤੂੰ ਰੋਨੀ ਕਿਉਂ ਆ, ਫੇਰ ਕੀ ਹੋ ਗਿਆ ਜੇ ਤੇਰਾ ਭਰਾ ਨਹੀਂ ਇਸ ਦੁਨੀਆ ਤੇ, ਮੈਂ ਤਾਂ ਹੈਗੀ ਆ, ਮੈਂ ਸਾਰੇ ਸ਼ਗਨ ਭਰਾਵਾਂ ਵਾਂਗ ਕਰਾਂਗੀ। ਸੋ ਤੁਹਾਡੇ ਇਸ ਨਣਦ ਭਰਜਾਈ ਦੇ ਰਿਸ਼ਤੇ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।